ਔਰ ਜੋ ਰਿਪੇਅਰ ਕਰ ਰਿਹਾ ਸੀ ਜਿਹੜਾ ਆਦਮੀ, ਉਹਨੂੰ ਵੀ ਜਿਹੜਾ ਉਸ ਅੱਗ ਦੀ ਚਪੇਟ ਦੇ ਵਿੱਚ ਆਇਆ। ਉਸ ਬਲਾਸਟ ਦੇ ਨਾਲ ਜਿਹੜੀ ਅੱਗ ਲੱਗੀ, ਇਸ ਦੁਕਾਨ ਜਿਹਦੀ ਦੁਕਾਨ ਦੇ ਸ਼ੀਸ਼ੇ ਵੀ ਟੁੱਟ ਚੁੱਕੇ ਨੇ, ਜਿਹੜੀਆਂ ਦੁਕਾਨਾਂ ਨੇ, ਦੁਕਾਨ ਦੇ ਅੰਦਰ ਤੱਕ ਜਿਹੜੀ ਆ ਉਹ ਦੱਸਿਆ ਜਾਂਦਾ ਕਿ ਅੱਗ ਜਿਹੜੀ ਫੈਲੀ ਆ ਔਰ ਚਾਰ ਜਣੇ ਜਿਹੜੇ ਬੁਰੀ ਤਰ੍ਹਾਂ ਝੁਲਸ ਗਏ, ਇਸ ਅੱਗ ਦੀ ਚਪੇਟ ਦੇ ਵਿੱਚ ਆ ਗਏ। ਔਰ ਉਹਨਾਂ ਦੇ ਵਿੱਚ ਇੱਕ ਬੱਚਾ ਵੀ ਹੈ, ਉਹ ਚਾਰਾਂ ਦੇ ਵਿੱਚ ਇੱਕ ਬੱਚਾ ਵੀ ਦੱਸਿਆ ਜਾ ਰਿਹਾ ਹੈ ਔਰ ਬੁਰੀ ਤਰ੍ਹਾਂ ਜਿਹੜੇ ਝੁਲਸ ਚੁੱਕੇ ਚਾਰਾਂ ਜਣਿਆਂ ਨੂੰ ਸਿਵਲ ਹਸਪੀਟਲ ਦੇ ਵਿੱਚ ਸਥਾਨਕ ਲੋਕਾਂ ਵੱਲੋਂ ਪਹੁੰਚਾਇਆ ਗਿਆ। ਆਪਾਂ ਇੱਥੋਂ ਦੇ ਲੋਕਾਂ ਨਾਲ ਹੀ ਗੱਲ ਕਰਦੇ, ਕੀ ਹੋਇਆ ਕੀ ਹੈ ਭਾਜੀ, ਕੀ ਹੋਇਆ ਕੀ ਇੱਥੇ?
ਹੋਇਆ ਇੱਥੇ ਚੰਗਾ ਭਲਾ ਸਾਰੇ ਖੇਡਣ, ਬੱਚਾ ਖੇਡਣ ਡਿਆ ਸੀ ਆਪਣੇ ਕੋਈ, ਤੇ ਸਾਰੇ ਲੋਕੀ ਆਪਣੇ ਜਿਵੇਂ ਰੋਜ਼ਮਰਰਾ ਦੇ ਬੈਠੇ ਹੁੰਦੇ ਸੀ ਕੁਰਸੀ ਡਾਹ ਕੇ, ਜਿਵੇਂ ਭਾਜੀ ਬੈਠੇ ਨੇ, ਤੇ ਕੁਰਸੀ ਡਾਹ ਬੈਠੇ ਤੇ ਗੈਸ ਪਾਈਪ ਲਾਈਨ ਇੱਥੇ ਹੈਗੀ ਹੈ। ਏਅਰਟੈਲ ਵਾਲੇ ਕੰਮ ਕਰਨ ਡਏ ਹਨ ਸਵੇਰ ਦਾ, ਉਹਨਾਂ ਨੇ ਕੋਈ ਪਰਮਿਸ਼ਨ ਨਹੀਂ ਲਈ ਕਿਤੋਂ ਤੇ ਉਹਨਾਂ ਨੇ ਤਾਰਾਂ ਤੂਰਾਂ ਉੱਥੋਂ ਪਾਣੀ ਸਟਾਰਟ ਕੀਤੀਆਂ, ਉਹਨਾਂ ਕਰਕੇ ਹਾਦਸਾ ਹੋ ਗਿਆ। ਹਾਦਸਾ ਐਡਾ ਜ਼ਬਰਦਸਤ ਹੋਇਆ, ਬਹੁਤ ਤਗੜਾ ਬਲਾਸਟ ਹੋਇਆ। ਇੱਕ ਤੇ ਵੇਖੋ ਜੀ ਉਧਰ ਮਾੜਾ ਕੈਮਰਾ ਕਰਕੇ ਵੇਖੋ, ਸਾਰੇ ਸ਼ੀਸ਼ੇ ਟੁੱਟ ਗਏ, ਏਸੀ ਸੜ ਗਿਆ। ਇੱਕ ਬੰਦਾ ਕੁਰਸੀ ਬਣਾਉਣ ਆਇਆ ਦਾ ਸੀ ਵਿਚਾਰਾ ਯੂਪੀ ਤੋਂ।
ਦੱਸਿਆ ਉਹ ਪ੍ਰਵਾਸੀ ਕਹਿੰਦੇ ਕਿ ਪੂਰੀ ਤਰ੍ਹਾਂ ਮੈਂ ਝੁਲਸ ਗਿਆ।
ਪ੍ਰਵਾਸੀ ਯੂਪੀ ਦਾ ਸੀ। ਹਾਂਜੀ, ਉਹ ਬਿਲਕੁਲ ਝੁਲਸ ਗਿਆ, ਉਹ ਉੱਥੇ ਗਿਆ ਸਿਵਲ ਹਸਪੀਟਲ। ਇੱਕ ਆ ਇਹਨਾਂ ਤੇ ਕਰਿਆਨੇ ਵਾਲੇ ਦਾ ਭਰਾ ਸੀ ਕਾਕੂ, ਉਹਦੀ ਤਾਈ ਤਾਈ ਲੱਤ ਟੁੱਟੀ ਤੇ ਵਿਚਾਰਾ ਉਹ ਸੜ ਗਿਆ, ਉਹ ਵੀ ਸਿਵਲ ਹਸਪਤਾਲ। ਬੱਚੇ ਨੂੰ ਲੈ ਕੇ ਮਰਵਾਹੇ ਦੇ, ਤੇ ਜਿਹੜਾ ਉਹ ਮੁੰਡਾ ਬਹੁਤ ਸੜ ਗਿਆ, ਉਹਨੂੰ ਲੈ ਕੇ ਅਮਨਦੀਪ ਦੇ ਹਸਪਤਾਲ ਅੰਮ੍ਰਿਤਸਰ।
ਬਿਲਕੁਲ, ਦੋ ਜਣੇ ਸੀਰੀਅਸ ਨੇ, ਹੋਰ ਵੀ ਲੋਕ ਨੇ ਇੱਥੇ। ਭਾਜੀ, ਤੁਸੀਂ ਇੱਥੇ ਮੌਕੇ ਤੇ ਸੀ?
ਬਲਾਕ ਪ੍ਰਧਾਨ ਬਾਬਾ
ਮੌਕੇ ਤੇ ਸੀ ਤੁਸੀਂ ਇੱਥੇ?
ਮੈਂ ਕਰਨਾ ਕਰ।
ਹਾਂਜੀ।
ਹਾਂਜੀ, ਹਾਂਜੀ।
ਤੁਸੀਂ ਮੌਕੇ ਤੇ ਸੀ ਇੱਥੇ?
ਹਾਂਜੀ, ਹਾਂਜੀ।
ਕੀ ਹੋਇਆ ਕੀ ਭਾਜੀ?
ਇਹ ਨਾ ਏਅਰਟੈਲ ਦਾ ਕੰਮ ਚੱਲ ਰਿਹਾ ਸੀ ਇੱਥੇ।
ਜੀ।
ਇਹਨਾਂ ਨੂੰ ਅਸੀਂ ਸਵੇਰੇ ਘਰੋਂ ਨਿਕਲਦਿਆਂ ਸਾਰ ਬਾਹਰ ਇਹ ਗੱਲ ਕਹੀ ਮੈਂ ਆ ਕੇ ਕਿ ਮੈਂ ਕਿਹਾ ਥੱਲੇ ਪਾਈਪਾਂ ਬਹੁਤ ਪਈਆਂ ਨੇ, ਧਿਆਨ ਦੇ ਨਾਲ ਕੰਮ ਕਰਿਓ, ਗੈਸ ਪਾਈਪਲਾਈਨ ਵੀ ਥੱਲੇ ਹੈਗੀ, ਗੈਸ ਪਾਈਪਲਾਈਨ ਵੀ ਥੱਲੇ ਹੈਗੀ।
ਪਰਮਿਸ਼ਨ ਨਹੀਂ ਲਈ ਇਹਨਾਂ ਨੇ।
ਕਹਿੰਦੇ ਨਹੀਂ ਨਹੀਂ ਭਾਜੀ, ਇਹ 6 ਫੁੱਟ ਥੱਲੇ ਜਾਣੀ ਹੈ ਪਾਈਪ, 6 ਫੁੱਟ ਥੱਲੇ ਜਾਣੀ। ਮੈਂ ਕਿਹਾ ਚਲੋ ਤੁਹਾਡੀ ਮਰਜ਼ੀ ਹੈ। ਤੇ ਉਹ ਦੁਪਹਿਰ ਹੁੰਦਿਆਂ ਹੁੰਦਿਆਂ ਹਾਦਸਾ ਹੋ ਗਿਆ। ਇਹਨਾਂ ਨੇ ਆਪਣੀ ਮਸ਼ੀਨ ਲਾਈ, ਉਹ ਵਰਮਾ ਜਾ ਕੇ ਗੈਸ ਪਾਈਪਲਾਈਨ ਨੂੰ ਲੱਗਾ, ਪਤਾ ਨਹੀਂ ਇੱਥੋਂ ਲੱਗਾ ਕਿ ਕਿੱਥੋਂ ਲੱਗਾ, ਰਾਹ ਗੈਸ ਨੂੰ ਇੱਥੋਂ ਮਿਲਿਆ ਬਾਹਰ ਨਿਕਲਣ ਨੂੰ ਲੀਕੇਜ ਦਾ।
ਇਹ ਕਹਿੰਦੇ ਮੇਨ ਹੋਲ 'ਚ ਜਿਵੇਂ ਅੱਗ ਹੀ ਨਿਕਲੀ ਹੈ।
ਅੱਗ ਨਿਕਲੀ, ਇਹ ਪੈ ਗਈ ਦੁਕਾਨਾਂ ਨੂੰ, ਦੁਕਾਨਾਂ ਦੇ ਅੰਦਰ ਬੰਦੇ ਬੈਠੇ ਸੀ, ਸਾਰੇ ਜਾਣੇ ਪੂਰੀ ਤਰ੍ਹਾਂ ਝੁਲਸ ਗਏ। ਹਾਂਜੀ, ਤੇ ਉਸ ਟਾਈਮ ਸਕੂਲ ਦੀ ਛੁੱਟੀ ਦਾ ਟਾਈਮ ਹੋਇਆ ਸੀ, ਬੱਚੇ ਸਾਰੇ ਰੋਡ ਤੋਂ ਲੰਘਣ ਡੇ ਸੀ, ਇੱਥੇ ਹਫੜਾ ਦਫੜੀ ਪਈ ਹੋਈ।
ਭਾਜੀ, ਦੱਸਦੇ ਪਏ ਕਿ ਜਦੋਂ ਬਲਾਸਟ ਹੋਇਆ ਉਦੋਂ ਮਤਲਬ ਪਹਿਲੇ ਤਾਂ ਸਮਝ ਹੀ ਨਹੀਂ ਲੱਗੀ ਕਹਿੰਦੇ ਕਿਸੇ ਨੂੰ ਕਿ ਕੀ ਹੋ ਕੀ ਰਿਹਾ।
ਹਾਂਜੀ, ਨਹੀਂ ਸਮਝ ਲੱਗੀ ਕਿ ਹੋ ਕੀ ਗਿਆ। ਲੋਕੀ ਦੁਕਾਨਦਾਰ ਇਹਨਾਂ ਨੂੰ ਕਹਿ ਵੀ ਰਹੇ ਨੇ ਕਿ ਸਮੈਲ ਬਹੁਤ ਆ ਰਹੀ ਹੈ, ਸਮੈਲ ਬੜੀ ਆਉਣ ਡਈ ਜੇ ਗੈਸ ਦੀ, ਤੇ ਇਹਨਾਂ ਨੇ ਅਣਗਹਿਲੀ ਕਰਤੀ। ਜਦੋਂ ਅੱਗ ਨਿਕਲੀ ਹੈ ਤੇ ਇਹ ਹਫੜਾ ਦਫੜੀ ਦੇ ਵਿੱਚ ਸਾਰੇ ਜਾਣੇ ਦੌੜ ਗਏ ਨੇ ਮੁੜ ਕੇ ਆਪਣਾ ਸਾਰਾ ਸਮਾਨ ਛੱਡ ਕੇ।
ਉਹ ਬੰਦੇ ਜਿਹੜੇ ਕੰਮ ਕਰ ਰਹੇ ਸੀ ਉਹ ਭੱਜ ਗਏ।
ਉਹ ਦੌੜ ਗਏ, ਸਾਰੇ ਬੰਦੇ ਦੌੜ ਗਏ ਨੇ, ਇਹਨਾਂ ਦਾ ਸਮਾਨ ਜ਼ਬਤ ਕਰ ਲਿਆ, ਉਹ ਥਾਣੇ ਲਵਾਤਾ।
ਓਕੇ।
ਹਾਂਜੀ।
ਤੇ ਪੁਲਿਸ ਪ੍ਰਸ਼ਾਸਨ ਵੀ ਹੋ ਕੇ ਗਏ ਤੇ
ਪ੍ਰਸ਼ਾਸਨ ਸਾਰਾ, SHO ਸਾਹਿਬ ਆਏ, ਚੌਂਕੀ ਇੰਚਾਰਜ ਆਏ, ਡਿਪਟੀ ਸਾਹਿਬ ਆਏ, SDM ਸਾਹਿਬ ਆਏ, ਸਾਰੇ ਮੌਕੇ ਦੇ ਅਫਸਰ ਆਏ, ਫਾਇਰ ਬ੍ਰਿਗੇਡ, ਐਂਬੂਲੈਂਸ, MLA ਸਾਹਿਬ ਦੇ ਬ੍ਰਦਰ ਵੀ ਮੌਕੇ ਤੇ ਆਏ।
ਹੁਣ ਇਸ ਵੇਲੇ ਲੀਕੇਜ ਬੰਦ ਹੈ? ਹੁਣ ਲੀਕੇਜ ਬੰਦ ਹੈ ਇਸ ਵੇਲੇ?
ਇਸ ਟਾਈਮ ਵੀ 100-100 ਫੁੱਟ ਤੀਕਾਂ ਘਰਾਂ ਦੇ ਵਿੱਚ ਜਾ ਕੇ ਤੇ ਸਮੈਲ ਆ ਰਹੀ ਕਮਰਿਆਂ ਦੇ ਵਿੱਚੋਂ, ਅਜੇ ਵੀ ਕਮਰਿਆਂ 'ਚ ਸਮੈਲ ਆਉਂਦੀ।
ਹਜੇ ਵੀ ਲੱਗਦਾ ਕਿ ਉਹ ਲੀਕੇਜ ਪ੍ਰੋਪਰ ਬੰਦ।
ਅਜੇ ਵੀ ਡਰ ਦਾ ਮਾਹੌਲ ਹੈ ਸਾਰਿਆਂ ਦੇ ਵਿੱਚ, ਗਲੀ ਵਾਲਿਆਂ 'ਚ, ਮੁਹੱਲੇ ਵਾਲਿਆਂ ਦੇ ਵਿੱਚ।
ਬਿਲਕੁਲ, ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਉਹ ਦੇਖ ਕੇ ਅੰਦਰ ਦਿਖਾਵੇ ਜਾ ਕੇ ਮੌਕੇ ਤੇ ਕਿ ਕਿਵੇਂ ਉਹ ਦੁਕਾਨਾਂ ਦੇ ਅੰਦਰ ਵੀ ਬਲਾਸਟ ਦਾ ਅਸਰ, ਜਿਹੜਾ ਬਲਾਸਟ ਕਹਿੰਦੇ ਗੈਸ ਦੇ ਨਾਲ ਬਲਾਸਟ ਹੋਇਆ, ਗੈਸ ਪਾਈਪ ਲੀਕ ਹੁੰਦੀ ਹੈ ਤਾਂ ਉਸ ਤੋਂ ਬਾਅਦ ਬਲਾਸਟ ਹੁੰਦਾ ਹੈ। ਤਾਂ ਆਪਾਂ ਦੇਖਦੇ ਹਾਂ ਅੰਦਰ ਦੀਆਂ ਤਸਵੀਰਾਂ ਨਜ਼ਦੀਕ ਤੋਂ ਵੀ ਕਿ ਕਿਵੇਂ ਦੇ ਹਾਲਾਤ ਹੋਣਗੇ, ਕਿਉਂਕਿ ਇਸ ਬਲਾਸਟ ਦੇ ਨਾਲ ਦੂਰ ਤੱਕ ਜਿਹੜੇ ਕੈਂਕਰਾਂ, ਜਿਹੜੀਆਂ ਸ਼ੀਸ਼ੇ ਦੀਆਂ ਕੈਂਕਰਾਂ ਵੀ ਦਿਖ ਰਹੀਆਂ, ਸ਼ੀਸ਼ਾ ਖਿਲਰਿਆ ਹੋਇਆ ਦੁਕਾਨਾਂ ਦਾ ਬਾਹਰ। ਔਰ ਦੁਕਾਨਾਂ ਦਾ ਦਫ਼ਤਰ ਸੀ ਕਹਿੰਦੇ, ਜਿਹੜਾ ਦਫ਼ਤਰ ਜਿਹਦੇ ਅੰਦਰ ਤਿੰਨ ਜਣੇ, ਦੋ ਜਣੇ ਬੈਠੇ ਸੀ, ਉਹ ਦਫ਼ਤਰ ਦੇ ਅੰਦਰ ਤੱਕ ਜਿਹੜੀ ਹੈ ਉਹ ਅੱਗ ਦਾ ਅਸਰ ਦੇਖਣ ਨੂੰ ਮਿਲਿਆ। ਤਸਵੀਰਾਂ ਦੇਖ ਹੀ ਸਕਦੇ ਹੋ ਤੁਸੀਂ ਕਿ ਕਿਵੇਂ ਜਿਹੜੀ ਹੈ ਪੂਰਾ ਦਫ਼ਤਰ ਹੀ ਉਸ ਅੱਗ ਦੀ ਚਪੇਟ ਦੇ ਵਿੱਚ ਆਇਆ ਔਰ ਭੱਜ ਕੇ ਲੋਕਾਂ ਨੇ ਜਾਨ ਬਚਾਈ ਹੈ ਦੁਕਾਨਾਂ ਦੇ ਅੰਦਰੋਂ।
ਅਸੀਂ ਕੱਪੜੇ ਲਾਹੇ ਉਹਨਾਂ ਦੇ।
ਹਾਂਜੀ, ਬਹੁਤ ਕਿੱਦਾਂ ਦਾ ਭਾਜੀ ਪੂਰਾ?
ਬਹੁਤ ਯਕਦਮ ਬਈ ਭੱਜ ਵੀ ਗਏ, ਪਰ ਡਰ ਕੇ ਫੇਰ ਆਏ ਦੁਬਾਰਾ। ਪਰ ਬਹੁਤ ਜ਼ਿਆਦਾ ਕੰਮ।
ਤੁਸੀਂ ਮੌਕੇ ਤੇ ਸੀ ਉਸ ਵੇਲੇ? ਕਹਿੰਦੇ ਉਹ ਜਿਹੜਾ ਅੰਦਰੋਂ ਹੀ ਭੱਜ ਕੇ ਕੱਪੜੇ ਲਾਹ ਕੇ।
ਅੰਦਰੋਂ ਅੱਗ ਲੱਗੀ, ਬਹੁਤ ਤਗੜੀ ਅੱਗ ਲੱਗੀ ਸੀਗੇ, ਵੇਖ ਕੇ ਬਹੁਤ ਡਰ ਹੋ ਗਿਆ।
आपका गैस पाइप तो है ना?
सर, गैस पाइप है, मगर अभी
आप गुजरात गैस पाइप से ही है ना? यहाँ पे गैस पाइप लीक हुआ है, आपकी जिम्मेवारी बनती है, क्योंकि भाई साहब, आपका गैस पाइप लीक हुआ है तो जिम्मेवारी तो आपकी है ना?
एक हादसा हुआ है।
ਤੁਸੀਂ ਦੇਖ ਹੀ ਸਕਦੇ ਹੋ ਕਿ ਜਿਹੜੀ ਅਧਿਕਾਰੀ ਨੇ ਗੈਸ ਪਾਈਪ ਏਜੰਸੀ ਦੇ, ਉਹ ਵੀ ਨਹੀਂ ਬੋਲਣ ਲਈ ਤਿਆਰ। ਇੰਨਾ ਵੱਡਾ ਹਾਦਸਾ ਹੁੰਦਾ ਹੈ, ਤੁਸੀਂ ਆਏ ਹੋ ਮੌਕੇ ਤੇ, ਤੁਸੀਂ ਦੱਸ ਸਕਦੇ ਹੋ ਕਿਹਦੀ ਲਾਪਰਵਾਹੀ ਹੈ, ਕਿਵੇਂ ਲੀਕੇਜ ਹੋਈ ਹੈ?
सर, अभी सिचुएशन हमें मालूम नहीं है। ठीक है ना? अभी क्या से कैसे हादसा हुआ है, पता नहीं है। अभी पहले देख रहे हैं। अभी तो हम सबसे पहले जो गैस लीकेज है, उसको सेव कर रहे हैं, लोगों को सेव कर रहे हैं, बस इतना है।
लोग तो पहुंच चुके हैं हॉस्पिटल में, वो तो एक घंटे का ऊपर हो गया। आप कौन से लोगों को सेव कर रहे हैं? आप कौन से लोगों को सेव कर रहे हैं? आप कौन से लोगों को सेव कर रहे हैं? वो तो एडमिनिस्ट्रेशन पहुंचा हुआ था लोगों के लिए, पुलिस भी पहुंची हुई थी।
ਜਦੋਂ ਨਾ ਬੰਦੇ ਕੰਮ ਤੇ ਲੱਗੇ ਸੀ, ਉਦੋਂ ਕਿਹਾ ਵੀ ਇਹਨਾਂ ਨੂੰ।
आप कहाँ पे थे? आपकी गैस पाइप लीक हो रही है लोगों के घरों में, लोगों के घरों में, लोगों के घरों में पाइप लीक।
ਉਹ ਉਹਨੇ ਕਿਹਾ ਵਾ।
ਤੁਸੀਂ ਦੇਖ ਹੀ ਸਕਦੇ ਹੋ ਕਿ ਜਿਹੜੀ ਗੈਸ ਕੰਪਨੀ ਜਿਨ੍ਹਾਂ ਦਾ ਪਾਈਪ ਲੀਕ ਹੋਇਆ, ਉਹ ਵੀ ਜਦੋਂ ਅਧਿਕਾਰੀ ਪਹੁੰਚੇ ਨੇ, ਉਹ ਮੇਰੇ ਨਾਲ ਨੇ, ਲੇਕਿਨ ਕੁਝ ਬੋਲਣ ਲਈ ਤਿਆਰ ਨਹੀਂ ਹੈ। ਤਸਵੀਰਾਂ ਜਗਬਾਣੀ ਤੇ ਐਕਸਕਲੂਸਿਵ ਦੇਖ ਰਹੇ ਹੋ ਕਿ अपना नाम तो बता दीजिए, अपना नाम तो बता दीजिए भाई, अपना
ਕੁੱਟਣੀ ਪੈਣੀ ਨਾ।
ਪ੍ਰੈਸ ਰਿਪੋਰਟਰ ਆਏ ਨਾ, ਬਾਤ ਸੁਣੋ।
अपना नाम तो बता दीजिए। एक मिनट, एक मिनट यार, एक मिनट। अपना नाम तो बता दीजिए भाई साहब, अपना नाम तो बता दीजिए। मैं कोई आपके साथ जबरदस्ती नहीं कर रहा, मैं आपको पूछ रहा हूँ, यहाँ पे गैस पाइप लीक हुआ है।
आनंद।
क्या रीजन हाँ।
आनंद नाम है भाई साहब मेरा।
क्या रीजन क्या था?
सर, रीजन हमें नहीं पता है अभी।
ਅੱਛਾ। ਜਣੇ ਜ਼ਖਮੀ ਨੇ, ਇੱਕ ਬੱਚਾ ਛੋਟਾ 10 ਸਾਲ ਦਾ ਬੱਚਾ ਜਿਹੜਾ ਸੀਰੀਅਸਲੀ ਦੱਸਿਆ ਜਾ ਰਿਹਾ ਸੀਰੀਅਸਲੀ ਇੰਜਰਡ ਹੈ, ਕਿਉਂਕਿ ਸਿਵਲ ਹਸਪੀਟਲ ਬਟਾਲਾ ਦੇ ਵਿੱਚ ਡਿਊਟੀ ਡਾਕਟਰ ਦਾ ਕਹਿਣਾ ਸੀ ਕਿ ਦੋ ਜਣੇ ਸੀਰੀਅਸ ਇੰਜਰਡ ਹੈ ਔਰ ਦੋਵਾਂ ਜਣਿਆਂ ਨੂੰ ਰੈਫਰ ਕਰ ਦਿੱਤਾ ਗਿਆ, ਜਦਕਿ ਦੋ ਜਣੇ ਸਿਵਲ ਹਸਪੀਟਲ ਦੇ ਵਿੱਚ ਜੇਰੇ ਇਲਾਜ ਨੇ। ਔਰ ਵੱਡਾ ਇੱਕ ਹਾਦਸਾ, ਕਿਹਦੀ ਲਾਪਰਵਾਹੀ ਹੈ, ਇਸ ਚੀਜ਼ ਦੀ ਜਾਂਚ ਵੀ ਐਸਡੀਐਮ ਵੱਲੋਂ ਕਹਿਣਾ ਕਿ ਐਸਡੀਐਮ ਦਾ ਕਹਿਣਾ ਹੈ ਕਿ ਇਹਦੀ ਜਾਂਚ ਕੀਤੀ ਜਾ ਰਹੀ ਹੈ, ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਪ੍ਰਸ਼ਾਸਨ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਕਿਹਦੀ ਪਰਮਿਸ਼ਨ ਲੈ ਕੇ ਇੱਥੇ ਡਿਗ ਕੀਤਾ ਗਿਆ ਸੀ, ਜੇ ਵਾਇਰ ਵੀ ਪੈ ਰਹੀ ਹੈ ਤਾਂ ਕਿਸ ਤਰ੍ਹਾਂ ਦੀ ਪਰਮਿਸ਼ਨ ਲਈ ਗਈ, ਕਿਉਂਕਿ ਇਸ ਦੇ ਨਾਲ ਨਾਲ ਇੱਥੇ ਗਰਾਊਂਡ ਵਾਟਰ ਦੀ ਗੱਲ ਕਰੀਏ ਤੇ ਪਿੱਛੇ ਵਾਟਰ ਸਪਲਾਈ ਦਾ ਪਾਈਪ ਵੀ ਹੈ, ਦੂਸਰਾ ਗੈਸ ਲਾਈਨ ਪਾਈਪ ਵੀ ਹੈ ਔਰ ਉਹਦੇ ਬਾਵਜੂਦ ਇੱਕ ਨਵਾਂ ਪਾਈਪ ਪਾਇਆ ਜਾ ਰਿਹਾ ਜਾਂ ਵਾਇਰ ਫਾਈਬਰ ਪਾਈ ਜਾ ਰਹੀ ਸੀ। ਕੀ ਐਸਾ ਕੰਮ ਜਿਹੜਾ ਸੀ ਕਿ ਪਰਮਿਸ਼ਨ ਲਈ ਗਈ? ਕਿਉਂਕਿ ਬਟਾਲੇ ਦੇ ਮੇਅਰ ਜਿਹੜੇ ਨੇ, ਉਹਨਾਂ ਦਾ ਵੀ ਇਹੀ ਕਹਿਣਾ ਸੀ ਕਿ ਜਦੋਂ ਵੀ ਐਸੀ ਜਿਹੜੀ ਫਾਈਬਰ ਜਾਂ ਪਾਈਪਲਾਈਨ ਕੋਈ ਵੀ ਪਾਈ ਜਾਂਦੀ ਹੈ ਤਾਂ ਬਕਾਇਦਾ ਨਗਰ ਨਿਗਮ ਨੂੰ ਇਨਫੋਰਮੇਸ਼ਨ ਦਿੱਤੀ ਜਾਂਦੀ ਹੈ, ਜਿਹੜੀ ਕਿ ਉਹਨਾਂ ਨੂੰ ਅੱਜ ਇਨਫੋਰਮੇਸ਼ਨ ਨਹੀਂ ਪਹੁੰਚੀ ਔਰ ਸ਼ਾਇਦ ਕਿਤੇ ਨਾ ਕਿਤੇ ਕੋਤਾਹੀ ਜਿਹੜੀ ਹੈ ਉਹ ਹੋਈ ਹੈ ਔਰ ਕੋਤਾਹੀ ਦਾ ਹੀ ਨਤੀਜਾ ਹੈ ਕਿ ਜਿਹੜੇ ਅੱਜ ਚਾਰ ਜਣੇ ਜਿਹੜੇ ਆ ਉਹ ਹਸਪੀਟਲ ਦੇ ਵਿੱਚ ਜੇਰੇ ਇਲਾਜ ਨੇ ਔਰ ਬਿਲਕੁਲ ਦੋ ਜਣੇ ਤਾਂ ਸੀਰੀਅਸ ਦੱਸੇ ਜਾ ਰਹੇ ਨੇ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ। ਬਟਾਲਾ ਦੇ ਉਮਰਪੁਰਾ ਇਲਾਕੇ ਦੇ ਵਿੱਚ ਖੜੇ ਆ, ਜਿੱਥੇ ਕੁਝ ਦਿਨ ਪਹਿਲੇ ਹੀ ਦੱਸਿਆ ਜਾ ਰਿਹਾ ਕਿ ਇੱਕ ਬਹੁਤ ਵੱਡਾ ਬਲਾਸਟ ਹੋਇਆ। ਬਲਾਸਟ ਕਿਸ ਗੱਲ ਦਾ ਹੋਇਆ ਕਿ ਜੋ ਦੱਸਿਆ ਜਾਂਦਾ ਕਿ ਇਸ ਥੱਲੇ ਬਿਲਕੁਲ ਜਿਹੜਾ ਇਹ ਹੋਲ ਹੈ, ਮੇਨ ਹੋਲ ਹੈ, ਜਿਹੜਾ ਵੇਸਟ ਵਾਟਰ ਦਾ ਮੇਨ ਹੋਲ ਬਣਿਆ, ਇਹਦੇ ਥਰੂ ਗੈਸ ਲੀਕੇਜ ਹੁੰਦੀ ਹੈ। ਗੈਸ ਲੀਕੇਜ ਤੋਂ ਬਾਅਦ ਇਹਨਾਂ ਦੁਕਾਨਾਂ ਦੇ ਬਾਹਰ ਬਲਾਸਟ ਹੁੰਦਾ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਕੁਰਸੀ ਆ ਦੁਕਾਨ ਦੇ ਬਾਹਰ, ਇੱਕ ਕੁਰਸੀ ਰਿਪੇਅਰ ਕਰ ਰਿਹਾ ਸੀ ਬੰਦਾ, ਤਾਂ ਕੁਰਸੀ ਵੀ ਪੂਰੀ ਸੜ ਕੇ ਸੁਆਹ ਹੋ ਗਈ ਔਰ ਜੋ ਰਿਪੇਅਰ ਕਰ ਰਿਹਾ ਸੀ ਜਿਹੜਾ ਆਦਮੀ, ਉਹਨੂੰ ਵੀ ਜਿਹੜਾ ਉਸ ਅੱਗ ਦੀ ਚਪੇਟ ਦੇ ਵਿੱਚ ਆਇਆ। ਉਸ ਬਲਾਸਟ ਦੇ ਨਾਲ ਜਿਹੜੀ ਅੱਗ ਲੱਗੀ, ਇਸ ਦੁਕਾਨ, ਜਿਹਦੀ ਦੁਕਾਨ ਦੇ ਸ਼ੀਸ਼ੇ ਵੀ ਟੁੱਟ ਚੁੱਕੇ ਨੇ, ਜਿਹੜੀਆਂ ਦੁਕਾਨਾਂ ਨੇ, ਦੁਕਾਨ ਦੇ ਅੰਦਰ ਤੱਕ ਜਿਹੜੀ ਆ ਉਹ ਦੱਸਿਆ ਜਾਂਦਾ ਕਿ ਅੱਗ ਜਿਹੜੀ ਫੈਲੀ ਆ ਔਰ ਚਾਰ ਜਣੇ ਜਿਹੜੇ ਬੁਰੀ ਤਰ੍ਹਾਂ ਝੁਲਸ ਗਏ, ਇਸ ਅੱਗ ਦੀ ਚਪੇਟ ਦੇ ਵਿੱਚ ਆ ਗਏ ਔਰ ਉਹਨਾਂ ਦੇ ਵਿੱਚ ਇੱਕ ਬੱਚਾ ਵੀ ਹੈ। ਉਹ ਚਾਰਾਂ ਦੇ ਵਿੱਚ ਇੱਕ ਬੱਚਾ ਵੀ ਦੱਸਿਆ ਜਾ ਰਿਹਾ ਹੈ ਔਰ ਬੁਰੀ ਤਰ੍ਹਾਂ ਜਿਹੜੇ ਝੁਲਸ ਚੁੱਕੇ ਚਾਰਾਂ ਜਣਿਆਂ ਨੂੰ ਸਿਵਲ ਹਸਪੀਟਲ ਦੇ ਵਿੱਚ ਸਥਾਨਕ ਲੋਕਾਂ ਵੱਲੋਂ ਪਹੁੰਚਾਇਆ ਗਿਆ। ਆਪਾਂ ਇੱਥੋਂ ਦੇ ਲੋਕਾਂ ਨਾਲ ਹੀ ਗੱਲ ਕਰਦੇ, ਕੀ ਹੋਇਆ ਕੀ ਹੈ ਭਾਜੀ, ਕੀ ਹੋਇਆ ਕੀ ਇੱਥੇ?
ਹੋਇਆ ਇੱਥੇ ਚੰਗਾ ਭਲਾ ਸਾਰੇ ਖੇਡਣ, ਬੱਚਾ ਖੇਡਣ ਡਿਆ ਸੀ ਆਪਣੇ ਕੋਈ, ਤੇ ਸਾਰੇ ਲੋਕੀ ਆਪਣੇ ਜਿਵੇਂ ਰੋਜ਼ ਮਰਾ ਬੈਠੇ ਹੁੰਦੇ ਸੀ ਕੁਰਸੀ ਡਾਹ ਕੇ, ਜਿਵੇਂ ਭਾਜੀ ਬੈਠੇ ਨੇ, ਤੇ ਕੁਰਸੀ ਡਾ ਬੈਠੇ ਤੇ ਗੈਸ ਪਾਈਪ ਲਾਈਨ ਇੱਥੇ ਹੈਗੀ ਹੈ। ਏਅਰਟੈਲ ਵਾਲੇ ਕੰਮ ਕਰਨ ਡੇ ਹਨ ਸਵੇਰ ਦਾ, ਉਹਨਾਂ ਨੇ ਕੋਈ ਪਰਮਿਸ਼ਨ ਨਹੀਂ ਲਈ ਕਿਤੋਂ ਤੇ ਉਹਨਾਂ ਨੇ ਤਾਰਾਂ ਤੂਰਾਂ ਉੱਥੋਂ ਪਾਣੀ ਸਟਾਰਟ ਕੀਤੀਆਂ, ਉਹਨਾਂ ਕਰਕੇ ਹਾਦਸਾ ਹੋ ਗਿਆ। ਹਾਦਸਾ ਐਡਾ ਜ਼ਬਰਦਸਤ ਹੋਇਆ, ਬਹੁਤ ਤਗੜਾ ਬਲਾਸਟ ਹੋਇਆ। ਇੱਕ ਤੇ ਵੇਖੋ ਦੀ ਉਧਰ ਮਾੜਾ ਕੈਮਰਾ ਕਰਕੇ ਵੇਖੋ, ਸਾਰੇ ਸ਼ੀਸ਼ੇ ਟੁੱਟ ਗਏ, ਏਸੀ ਸੜ ਗਿਆ। ਇੱਕ ਬੰਦਾ ਕੁਰਸੀ ਬਣਾਉਣ ਆਇਆ ਦਾ ਸੀ ਵਿਚਾਰਾ ਯੂਪੀ ਤੋਂ।
ਦੱਸਿਆ ਉਹ ਪ੍ਰਵਾਸੀ ਕਹਿੰਦੇ ਕਿ ਪੂਰੀ ਤਰ੍ਹਾਂ ਮੈਂ ਝੁਲਸ ਗਿਆ।
ਪ੍ਰਵਾਸੀ ਯੂਪੀ ਦਾ ਹੀ। ਹਾਂਜੀ, ਉਹ ਬਿਲਕੁਲ ਝੁਲਸ ਗਿਆ, ਉਹ ਉੱਥੇ ਗਿਆ ਸਿਵਲ ਹਸਪੀਟਲ। ਇੱਕ ਆ ਇਹਨਾਂ ਤੇ ਕਰਿਆਨੇ ਵਾਲੇ ਦਾ ਭਰਾ ਹੀ ਕਾਕੂ, ਉਹਦੀ ਤਾਜੀ ਤਾਜੀ ਲੱਤ ਟੁੱਟੀ ਤੇ ਵਿਚਾਰਾ ਉਹ ਸੜ ਗਿਆ, ਉਹ ਵੀ ਸਿਵਲ ਹਸਪਤਾਲ। ਬੱਚੇ ਨੂੰ ਲੈ ਕੇ ਮਰਵਾਹੇ ਦੇ ਤੇ ਜਿਹੜਾ ਉਹ ਮੁੰਡਾ ਬਹੁਤ ਸੜ ਗਿਆ, ਉਹਨੂੰ ਲੈ ਕੇ ਅਮਨਦੀਪ ਦੇ ਹਸਪਤਾਲ ਅੰਮ੍ਰਿਤਸਰ।
ਬਿਲਕੁਲ ਦੋ ਜਣੇ ਸੀਰੀਅਸ ਨੇ, ਹੋਰ ਵੀ ਲੋਕ ਨੇ ਇੱਥੇ। ਭਾਜੀ, ਤੁਸੀਂ ਇੱਥੇ ਮੌਕੇ ਤੇ ਸੀ?
ਬਲਾਕ ਪ੍ਰਧਾਨ ਬਾਬਾ।
ਮੌਕੇ ਤੇ ਸੀ ਤੁਸੀਂ ਇੱਥੇ?
ਮੈਂ ਕਰਨਾ ਕਰ।
ਹਾਂਜੀ।
ਹਾਂਜੀ, ਹਾਂਜੀ।
ਤੁਸੀਂ ਮੌਕੇ ਤੇ ਸੀ ਇੱਥੇ?
ਹਾਂਜੀ, ਹਾਂਜੀ।
ਕੀ ਹੋਇਆ ਕੀ ਭਾਜੀ?
ਇਹ ਨਾ ਏਅਰਟੈਲ ਦਾ ਕੰਮ ਚੱਲ ਰਿਹਾ ਸੀ ਇੱਥੇ।
ਜੀ।
ਇਹਨਾਂ ਨੂੰ ਅਸੀਂ ਸਵੇਰੇ ਘਰੋਂ ਨਿਕਲਦਿਆਂ ਸਾਰ ਬਾਹਰ ਇਹ ਗੱਲ ਕਹੀ ਮੈਂ ਆ ਕੇ ਕਿ ਮੈਂ ਕਿਹਾ ਥੱਲੇ ਪਾਈਪਾਂ ਬਹੁਤ ਪਈਆਂ ਨੇ, ਧਿਆਨ ਦੇ ਨਾਲ ਕੰਮ ਕਰਿਓ, ਗੈਸ ਪਾਈਪਲਾਈਨ ਵੀ ਥੱਲੇ ਹੈਗੀ, ਗੈਸ ਪਾਈਪਲਾਈਨ ਵੀ ਥੱਲੇ ਹੈਗੀ।
ਪਰਮਿਸ਼ਨ ਨਹੀਂ ਲਈ ਇਹਨਾਂ ਨੇ।
ਕਹਿੰਦੇ ਨਹੀਂ ਨਹੀਂ ਭਾਜੀ, ਇਹ 6 ਫੁੱਟ ਥੱਲੇ ਜਾਣੀ ਹੈ ਪਾਈਪ, 6 ਫੁੱਟ ਥੱਲੇ ਜਾਣੀ। ਮੈਂ ਕਿਹਾ ਚਲੋ ਤੁਹਾਡੀ ਮਰਜ਼ੀ ਹੈ। ਤੇ ਉਹ ਦੁਪਹਿਰ ਹੁੰਦਿਆਂ ਹੁੰਦਿਆਂ ਹਾਦਸਾ ਹੋ ਗਿਆ।
ਇਹਨਾਂ ਨੇ ਆਪਣੀ ਮਸ਼ੀਨ ਲਾਈ, ਉਹ ਵਰਮਾ ਜਾ ਕੇ ਗੈਸ ਪਾਈਪਲਾਈਨ ਨੂੰ ਲੱਗਾ, ਪਤਾ ਨਹੀਂ ਇੱਥੋਂ ਲੱਗਾ ਕਿ ਕਿੱਥੋਂ ਲੱਗਾ, ਰਾਹ ਗੈਸ ਨੂੰ ਇੱਥੋਂ ਮਿਲਿਆ ਬਾਹਰ ਨਿਕਲਣ ਨੂੰ ਲੀਕੇਜ ਦਾ।
ਇਹ ਕਹਿੰਦੇ ਮੇਨ ਹੋਲ 'ਚ ਜਿਵੇਂ ਅੱਗ ਹੀ ਨਿਕਲੀ ਹੈ।
ਅੱਗ ਨਿਕਲੀ, ਇਹ ਪੈ ਗਈ ਦੁਕਾਨਾਂ ਨੂੰ, ਦੁਕਾਨਾਂ ਦੇ ਅੰਦਰ ਬੰਦੇ ਬੈਠੇ ਸੀ, ਸਾਰੇ ਜਾਣੇ ਪੂਰੀ ਤਰ੍ਹਾਂ ਝੁਲਸ ਗਏ। ਹਾਂਜੀ, ਤੇ ਉਸ ਟਾਈਮ ਸਕੂਲ ਦੀ ਛੁੱਟੀ ਦਾ ਟਾਈਮ ਹੋਇਆ ਸੀ, ਬੱਚੇ ਸਾਰੇ ਰੋਡ ਤੋਂ ਲੰਘਣ ਡੇ, ਇੱਥੇ ਹਫੜਾ ਦਫੜੀ ਪਈ ਹੋਈ।
ਭਾਜੀ, ਦੱਸਦੇ ਪਏ ਕਿ ਜਦੋਂ ਬਲਾਸਟ ਹੋਇਆ ਉਦੋਂ ਮਤਲਬ ਪਹਿਲੇ ਤਾਂ ਸਮਝ ਹੀ ਨਹੀਂ ਲੱਗੀ ਕਹਿੰਦੇ ਕਿਸੇ ਨੂੰ ਕਿ
ਹਾਂਜੀ, ਨਹੀਂ ਸਮਝ ਲੱਗੀ ਕਿ ਹੋ ਕੀ ਗਿਆ। ਲੋਕੀ ਦੁਕਾਨਦਾਰ ਇਹਨਾਂ ਨੂੰ ਕਹਿ ਵੀ ਰਹੇ ਨੇ ਕਿ ਸਮੈਲ ਬਹੁਤ ਆ ਰਹੀ ਹੈ, ਸਮੈਲ ਬੜੀ ਆਉਂਦੀ ਜੇ ਗੈਸ ਦੀ, ਤੇ ਇਹਨਾਂ ਨੇ ਅਣਗਹਿਲੀ ਕਰਤੀ। ਜਦੋਂ ਅੱਗ ਨਿਕਲੀ ਹੈ ਤੇ ਇਹ ਹਫੜਾ ਦਫੜੀ ਦੇ ਵਿੱਚ ਸਾਰੇ ਜਾਣੇ ਦੌੜ ਗਏ ਨੇ ਮੁੜ ਕੇ ਆਪਣਾ ਸਾਰਾ ਸਮਾਨ ਛੱਡ ਕੇ।
ਉਹ ਬੰਦੇ ਜਿਹੜੇ ਕੰਮ ਕਰ ਰਹੇ ਸੀ ਉਹ ਭੱਜ ਗਏ।
ਉਹ ਦੌੜ ਗਏ, ਸਾਰੇ ਬੰਦੇ ਦੌੜ ਗਏ ਨੇ, ਇਹਨਾਂ ਦਾ ਸਮਾਨ ਜ਼ਬਤ ਕਰ ਲਿਆ, ਉਹ ਥਾਣੇ ਲਵਾਤਾ।
ਓਕੇ।
ਹਾਂਜੀ।
ਤੇ ਪੁਲਿਸ ਪ੍ਰਸ਼ਾਸਨ ਵੀ ਹੋ ਕੇ ਗਏ ਸੀ?
ਪ੍ਰਸ਼ਾਸਨ ਸਾਰਾ, SHO ਸਾਹਿਬ ਆਏ, ਚੌਂਕੀ ਇੰਚਾਰਜ ਆਏ, ਡਿਪਟੀ ਸਾਹਿਬ ਆਏ, SDM ਸਾਹਿਬ ਆਏ, ਸਾਰੇ ਮੌਕੇ ਦੇ ਅਫਸਰ ਆਏ, ਫਾਇਰ ਬ੍ਰਿਗੇਡ, ਐਂਬੂਲੈਂਸ, MLA ਸਾਹਿਬ ਦੇ ਬ੍ਰਦਰ ਵੀ ਮੌਕੇ ਤੇ ਆਏ।
ਹੁਣ ਇਸ ਵੇਲੇ ਲੀਕੇਜ ਬੰਦ ਹੈ? ਹੁਣ ਲੀਕੇਜ ਬੰਦ ਹੈ ਇਸ ਵੇਲੇ?
ਇਸ ਟਾਈਮ ਵੀ 100-100 ਫੁੱਟ ਤੀਕਾਂ ਘਰਾਂ ਦੇ ਵਿੱਚ ਜਾ ਕੇ ਤੇ ਸਮੈਲ ਆ ਰਹੀ ਕਮਰਿਆਂ ਦੇ ਵਿੱਚੋਂ, ਅਜੇ ਵੀ ਕਮਰਿਆਂ 'ਚ ਸਮੈਲ ਆਉਂਦੀ, ਅਜੇ ਵੀ ਡਰ ਦਾ ਮਾਹੌਲ ਹੈ ਸਾਰਿਆਂ ਦੇ ਵਿੱਚ, ਗਲੀ ਵਾਲਿਆਂ 'ਚ, ਮੁਹੱਲੇ ਵਾਲਿਆਂ ਦੇ ਵਿੱਚ।
ਹਜੇ ਵੀ ਲੱਗਦਾ ਕਿ ਉਹ ਲੀਕੇਜ ਪ੍ਰੋਪਰ ਬੰਦ? ਬਿਲਕੁਲ, ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਉਹ ਦੇਖ ਕੇ ਅੰਦਰ ਦਿਖਾਵੇ ਜਾ ਕੇ ਮੌਕੇ ਤੇ ਕਿ ਕਿਵੇਂ ਉਹ ਦੁਕਾਨਾਂ ਦੇ ਅੰਦਰ ਵੀ ਬਲਾਸਟ ਦਾ ਅਸਰ, ਜਿਹੜਾ ਬਲਾਸਟ ਕਹਿੰਦੇ ਗੈਸ ਦੇ ਨਾਲ ਬਲਾਸਟ ਹੋਇਆ, ਗੈਸ ਪਾਈਪ ਲੀਕ ਹੁੰਦੀ ਹੈ ਤਾਂ ਉਸ ਤੋਂ ਬਾਅਦ ਬਲਾਸਟ ਹੁੰਦਾ ਹੈ। ਤਾਂ ਆਪਾਂ ਦੇਖਦੇ ਹਾਂ ਅੰਦਰ ਦੀਆਂ ਤਸਵੀਰਾਂ ਨਜ਼ਦੀਕ ਤੋਂ ਵੀ ਕਿ ਕਿਵੇਂ ਦੇ ਹਾਲਾਤ ਹੋਣਗੇ, ਕਿਉਂਕਿ ਇਸ ਬਲਾਸਟ ਦੇ ਨਾਲ ਦੂਰ ਤੱਕ ਜਿਹੜੇ ਕੈਂਕਰਾਂ, ਜਿਹੜੀਆਂ ਸ਼ੀਸ਼ੇ ਦੀਆਂ ਕੈਂਕਰਾਂ ਵੀ ਦਿਖ ਰਹੀਆਂ, ਸ਼ੀਸ਼ਾ ਖਿਲਰਿਆ ਹੋਇਆ ਦੁਕਾਨਾਂ ਦਾ ਬਾਹਰ। ਔਰ ਦੁਕਾਨਾਂ ਦਾ ਦਫ਼ਤਰ ਸੀ ਕਹਿੰਦੇ, ਜਿਹੜਾ ਦਫ਼ਤਰ ਜਿਹਦੇ ਅੰਦਰ ਤਿੰਨ ਜਣੇ, ਦੋ ਜਣੇ ਬੈਠੇ ਸੀ, ਉਹ ਦਫ਼ਤਰ ਦੇ ਅੰਦਰ ਤੱਕ ਜਿਹੜੀ ਆ ਉਹ ਅੱਗ ਦਾ ਅਸਰ ਦੇਖਣ ਨੂੰ ਮਿਲਿਆ। ਤਸਵੀਰਾਂ ਦੇਖ ਹੀ ਸਕਦੇ ਹੋ ਤੁਸੀਂ ਕਿ ਕਿਵੇਂ ਜਿਹੜੀ ਹੈ ਪੂਰਾ ਦਫ਼ਤਰ ਹੀ ਉਸ ਅੱਗ ਦੀ ਚਪੇਟ ਦੇ ਵਿੱਚ ਆਇਆ, ਪਰ ਭੱਜ ਕੇ ਲੋਕਾਂ ਨੇ ਜਾਨ ਬਚਾਈ ਹੈ ਦੁਕਾਨਾਂ ਦੇ ਅੰਦਰੋਂ।
ਬਸ ਜੀ ਬਸ ਬਸ। ਬੜੀ ਅਸੀਂ ਕੱਪੜੇ ਲਾਏ ਉਹਨਾਂ ਦੇ।
ਹਾਂਜੀ ਹਾਂਜੀ, ਕਿੱਦਾਂ ਦਾ ਭਾਜੀ ਪੂਰਾ ਵਿੜਕ ਦਾ ਹਾਲਾਤ?
ਹਾਂਜੀ ਹਾਂਜੀ। ਬਹੁਤ ਯਕਦਮ ਮੈਂ ਭੱਜ ਵੀ ਗਏ, ਪਰ ਡਰ ਕੇ ਫੇਰ ਆਏ ਦੁਬਾਰਾ, ਪਰ ਬਹੁਤ ਜ਼ਿਆਦਾ ਕੰਮ।
ਤੁਸੀਂ ਮੌਕੇ ਤੇ ਸੀ ਉਸ ਵੇਲੇ? ਕਹਿੰਦੇ ਉਹ ਜਿਹੜਾ ਅੰਦਰੋਂ ਹੀ ਭੱਜ ਕੇ ਕੱਪੜੇ ਲਾ ਕੇ।
ਅੰਦਰੋਂ ਅੱਗ ਲੱਗੀ, ਬਹੁਤ ਤਗੜੀ ਅੱਗ ਲੱਗੀ ਸੀਗੇ, ਵੇਖ ਕੇ ਬਹੁਤ ਡਰ ਹੋ ਗਿਆ।
आपका गैस पाइप तो है ना?
सर, गैस पाइप है, मगर अभी सिचुएशन
आप गुजरात गैस पाइप से ही है ना? यहाँ पे गैस पाइप लीक हुआ है, आपकी जिम्मेवारी बनती है, क्योंकि भाई साहब आपका गैस पाइप लीक हुआ है तो जिम्मेवारी तो आपकी है ना।
सर, यहाँ पे ना अभी सर, यहाँ पे ना एक हादसा हुआ है।
ਤੁਸੀਂ ਦੇਖ ਹੀ ਸਕਦੇ ਹੋ ਕਿ ਜਿਹੜੀ ਅਧਿਕਾਰੀ ਨੇ ਗੈਸ ਪਾਈਪ ਏਜੰਸੀ ਦੇ, ਉਹ ਵੀ ਨਹੀਂ ਬੋਲਣ ਲਈ ਤਿਆਰ। ਇੰਨਾ ਵੱਡਾ ਹਾਦਸਾ ਹੁੰਦਾ ਹੈ, ਤੁਸੀਂ ਆਏ ਹੋ ਮੌਕੇ ਤੇ, ਤੁਸੀਂ ਦੱਸ ਸਕਦੇ ਹੋ ਕਿਹਦੀ ਲਾਪਰਵਾਹੀ ਹੈ, ਕਿਵੇਂ ਲੀਕੇਜ ਹੋਈ ਹੈ?
सर, अभी सिचुएशन हमें मालूम नहीं है, ठीक है ना?
हाँ,
अभी क्या से कैसे हादसा हुआ है पता नहीं है। अभी पहले देख रहे हैं। अभी तो हम सबसे पहले जो गैस लीकेज है उसको सेव कर रहे हैं, लोगों को सेव कर रहे हैं, बस इतना है।
लोग तो पहुंच चुके हैं हॉस्पिटल में, वो तो एक घंटे का ऊपर हो गया। आप कौन से लोगों को सेव कर रहे हैं? आप कौन से लोगों को सेव कर रहे हैं? आप कौन से लोगों को सेव कर रहे हैं? वो तो एडमिनिस्ट्रेशन पहुंचा हुआ था लोगों के लिए, पुलिस भी पहुंची हुई थी, एसडीएम पहुंचे।
ਸਾਰਾ ਹੀ ਜਦੋਂ ਇਹਨਾਂ ਬੰਦੇ ਕੰਮ ਤੇ ਲੱਗੇ ਸੀ, ਉਦੋਂ ਕਿਹਾ ਵੀ ਇਹਨਾਂ ਨੂੰ ਕਿ ਵਾਲ ਬੰਦ ਕਰਾਓ, ਕੁਛ ਵੀ ਨਹੀਂ ਕੀਤਾ ਇਹਨਾਂ ਨੇ।
आप कहाँ पे थे? आपकी गैस पाइप लीक हो रही है लोगों के घरों में,
ਇਹਨਾਂ ਨੂੰ ਕਹਿੰਦੇ ਰਹੇ ਵਾਲ ਬੰਦ ਕਰੋ।
ਇਹਨੂੰ ਅੱਗ ਲੱਗੀ ਹੈ, ਉਹ ਵੀ ਨਾਲ ਹੀ ਉਹ।
लोगों के घरों में पाइप लीक।
ਕਿਹਾ ਵਾ? ਤੁਸੀਂ ਦੇਖ ਹੀ ਸਕਦੇ ਹੋ ਕਿ ਜਿਹੜੀ ਗੈਸ ਕੰਪਨੀ ਜਿਨ੍ਹਾਂ ਦਾ ਪਾਈਪ ਲੀਕ ਹੋਇਆ, ਉਹ ਵੀ ਜਦੋਂ ਅਧਿਕਾਰੀ ਪਹੁੰਚੇ ਨੇ, ਉਹ ਮੇਰੇ ਨਾਲ ਨੇ, ਲੇਕਿਨ ਕੁਝ ਬੋਲਣ ਲਈ ਤਿਆਰ ਨਹੀਂ ਹੈ। ਤਸਵੀਰਾਂ ਜਗਬਾਣੀ ਤੇ ਐਕਸਕਲੂਸਿਵ ਦੇਖ ਰਹੇ ਹੋ ਕਿ
ਲੀਕ ਨਹੀਂ, ਬਲਾਸਟ ਹੋ ਗਿਆ।
ਕੁੱਟਣੀ ਪੈਣੀ ਨਾ।
अपना नाम तो बता दीजिए, अपना नाम तो बता दीजिए भाई, अपना नाम तो अपना नाम तो बता दीजिए।
ਇੱਕ ਮਿੰਟ, ਬਾਤ ਸੁਣੋ, ਬਾਤ ਭਾਗਣੇ ਨਹੀਂ ਦੇਂਗੇ, ਭਾਗਣੇ ਨਹੀਂ ਦੇਂਗੇ। ਬਾਤ ਸੁਣੋ, ਬਾਤ ਸੁਣੋ। ਪ੍ਰੈਸ ਰਿਪੋਰਟਰ ਆਏ ਨਾ, ਬਾਤ ਸੁਣੋ। ਨਾਮ ਬਤਾਓ ਆਪਣਾ। ਇੱਕ ਮਿੰਟ, ਲੋ ਲੋ।
अपना एक मिनट, एक मिनट यार, एक मिनट, अपना नाम तो बता दीजिए भाई साहब, अपना नाम तो बता दीजिए।
ਇੱਕ ਮਿੰਟ।
मैं कोई आपके साथ जबरदस्ती नहीं कर रहा, मैं आपको पूछ रहा हूँ, यहाँ पे गैस पाइप लीक हुआ है, क्या रीजन है?
आनंद नाम है, आनंद नाम है भाई साहब मेरा।
हाँ, क्या रीजन क्या था?
सर, रीजन हमें नहीं पता है अभी।
अच्छा। ਜਣੇ ਜ਼ਖਮੀ ਨੇ, ਇੱਕ ਬੱਚਾ ਛੋਟਾ 10 ਸਾਲ ਦਾ ਬੱਚਾ ਹੈ, ਜਿਹੜਾ ਸੀਰੀਅਸਲੀ ਦੱਸਿਆ ਜਾ ਰਿਹਾ ਸੀਰੀਅਸਲੀ ਇੰਜਰਡ ਹੈ, ਕਿਉਂਕਿ ਸਿਵਲ ਹਸਪੀਟਲ ਬਟਾਲਾ ਦੇ ਵਿੱਚ ਡਿਊਟੀ ਡਾਕਟਰ ਦਾ ਕਹਿਣਾ ਸੀ ਕਿ ਦੋ ਜਣੇ ਸੀਰੀਅਸ ਇੰਜਰਡ ਹੈ ਔਰ ਦੋਵਾਂ ਜਣਿਆਂ ਨੂੰ ਰੈਫਰ ਕਰ ਦਿੱਤਾ ਗਿਆ, ਜਦਕਿ ਦੋ ਜਣੇ ਸਿਵਲ ਹਸਪੀਟਲ ਦੇ ਵਿੱਚ ਜੇਰੇ ਇਲਾਜ ਨੇ। ਔਰ ਵੱਡਾ ਇੱਕ ਹਾਦਸਾ, ਕਿਹਦੀ ਲਾਪਰਵਾਹੀ ਹੈ, ਇਸ ਚੀਜ਼ ਦੀ ਜਾਂਚ ਵੀ ਐਸਡੀਐਮ ਵੱਲੋਂ ਕਹਿਣਾ ਕਿ ਐਸਡੀਐਮ ਦਾ ਕਹਿਣਾ ਹੈ ਕਿ ਇਹਦੀ ਜਾਂਚ ਕੀਤੀ ਜਾ ਰਹੀ ਹੈ, ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਪ੍ਰਸ਼ਾਸਨ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਕਿਹਦੀ ਪਰਮਿਸ਼ਨ ਲੈ ਕੇ ਇੱਥੇ ਡਿੱਗ ਕੀਤਾ ਗਿਆ ਸੀ, ਜੇ ਵਾਇਰ ਵੀ ਪੈ ਰਹੀ ਹੈ ਤਾਂ ਕਿਸ ਤਰ੍ਹਾਂ ਦੀ ਪਰਮਿਸ਼ਨ ਲਈ ਗਈ, ਕਿਉਂਕਿ ਇਸ ਦੇ ਨਾਲ ਨਾਲ ਇੱਥੇ ਗਰਾਊਂਡ ਵਾਟਰ ਦੀ ਗੱਲ ਕਰੀਏ ਤੇ ਪਿੱਛੇ ਵਾਟਰ ਸਪਲਾਈ ਦਾ ਪਾਈਪ ਵੀ ਹੈ, ਦੂਸਰਾ ਗੈਸ ਲਾਈਨ ਪਾਈਪ ਵੀ ਹੈ ਔਰ ਉਹਦੇ ਬਾਵਜੂਦ ਇੱਕ ਨਵਾਂ ਪਾਈਪ ਪਾਇਆ ਜਾ ਰਿਹਾ ਜਾਂ ਵਾਇਰ ਫਾਈਬਰ ਪਾਈ ਜਾ ਰਹੀ ਸੀ। ਕੀ ਐਸਾ ਕੰਮ ਜਿਹੜਾ ਸੀ ਕਿ ਪਰਮਿਸ਼ਨ ਲਈ ਗਈ? ਕਿਉਂਕਿ ਮੇਅਰ ਬਟਾਲੇ ਦੇ ਮੇਅਰ ਜਿਹੜੇ ਨੇ, ਉਹਨਾਂ ਦਾ ਵੀ ਇਹੀ ਕਹਿਣਾ ਸੀ ਕਿ ਜਦੋਂ ਵੀ ਐਸੀ ਜਿਹੜੀ ਫਾਈਬਰ ਜਾਂ ਪਾਈਪਲਾਈਨ ਕੋਈ ਵੀ ਪਾਈ ਜਾਂਦੀ ਹੈ ਤਾਂ ਬਕਾਇਦਾ ਨਗਰ ਨਿਗਮ ਨੂੰ ਇਨਫੋਰਮੇਸ਼ਨ ਦਿੱਤੀ ਜਾਂਦੀ ਹੈ, ਜਿਹੜੀ ਕਿ ਉਹਨਾਂ ਨੂੰ ਅੱਜ ਇਨਫੋਰਮੇਸ਼ਨ ਨਹੀਂ ਪਹੁੰਚੀ ਔਰ ਸ਼ਾਇਦ ਕਿਤੇ ਨਾ ਕਿਤੇ ਕੋਤਾਹੀ ਜਿਹੜੀ ਹੈ ਉਹ ਹੋਈ ਹੈ ਔਰ ਕੋਤਾਹੀ ਦਾ ਹੀ ਨਤੀਜਾ ਹੈ ਕਿ ਜਿਹੜੇ ਅੱਜ ਚਾਰ ਜਣੇ ਜਿਹੜੇ ਆ ਉਹ ਹਸਪੀਟਲ ਦੇ ਵਿੱਚ ਜੇਰੇ ਇਲਾਜ ਨੇ ਔਰ ਬਿਲਕੁਲ ਦੋ ਜਣੇ ਤਾਂ ਸੀਰੀਅਸ ਦੱਸੇ ਜਾ ਰਹੇ ਨੇ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ। ਬਟਾਲਾ ਦੇ ਉਮਰਪੁਰਾ ਇਲਾਕੇ ਦੇ ਵਿੱਚ ਖੜੇ ਆ, ਜਿੱਥੇ ਕੁਝ ਦੇਰ ਪਹਿਲੇ ਹੀ ਦੱਸਿਆ ਜਾ ਰਿਹਾ ਕਿ ਇੱਕ ਬਹੁਤ ਵੱਡਾ ਬਲਾਸਟ ਹੋਇਆ। ਬਲਾਸਟ ਕਿਸ ਗੱਲ ਦਾ ਹੋਇਆ ਕਿ ਜੋ ਦੱਸਿਆ ਜਾਂਦਾ ਕਿ ਇਸ ਥੱਲੇ ਬਿਲਕੁਲ ਜਿਹੜਾ ਇਹ ਹੋਲ ਹੈ, ਮੇਨ ਹੋਲ ਹੈ, ਜਿਹੜਾ ਵੇਸਟ ਵਾਟਰ ਦਾ ਮੇਨ ਹੋਲ ਬਣਿਆ, ਇਹਦੇ ਥਰੂ ਗੈਸ ਲੀਕੇਜ ਹੁੰਦੀ ਹੈ। ਗੈਸ ਲੀਕੇਜ ਤੋਂ ਬਾਅਦ ਇਹਨਾਂ ਦੁਕਾਨਾਂ ਦੇ ਬਾਹਰ ਬਲਾਸਟ ਹੁੰਦਾ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਕੁਰਸੀ ਆ ਦੁਕਾਨ ਦੇ ਬਾਹਰ, ਇੱਕ ਕੁਰਸੀ ਰਿਪੇਅਰ ਕਰ ਰਿਹਾ ਸੀ ਬੰਦਾ, ਤਾਂ ਕੁਰਸੀ ਵੀ ਪੂਰੀ ਸੜ ਕੇ ਸਵਾਹ ਹੋ ਗਈ ਔਰ ਜੋ ਰਿਪੇਅਰ ਕਰ ਰਿਹਾ ਸੀ ਜਿਹੜਾ ਆਦਮੀ, ਉਹਨੂੰ ਵੀ ਜਿਹੜਾ ਉਸ ਅੱਗ ਦੀ ਚਪੇਟ ਦੇ ਵਿੱਚ ਆਇਆ। ਉਸ ਬਲਾਸਟ ਦੇ ਨਾਲ ਜਿਹੜੀ ਅੱਗ ਲੱਗੀ, ਇਸ ਦੁਕਾਨ ਜਿਹਦੀ ਦੁਕਾਨ ਦੇ ਸ਼ੀਸ਼ੇ ਵੀ ਟੁੱਟ ਚੁੱਕੇ ਨੇ, ਜਿਹੜੀਆਂ ਦੁਕਾਨਾਂ ਨੇ, ਦੁਕਾਨ ਦੇ ਅੰਦਰ ਤੱਕ ਜਿਹੜੀ ਆ ਉਹ ਦੱਸਿਆ ਜਾਂਦਾ ਕਿ ਅੱਗ ਜਿਹੜੀ ਫੈਲੀ ਆ ਔਰ ਚਾਰ ਜਣੇ ਜਿਹੜੇ ਬੁਰੀ ਤਰ੍ਹਾਂ ਝੁਲਸ ਗਏ, ਇਸ ਅੱਗ ਦੀ ਚਪੇਟ ਦੇ ਵਿੱਚ ਆ ਗਏ ਔਰ ਉਹਨਾਂ ਦੇ ਵਿੱਚ ਇੱਕ ਬੱਚਾ ਵੀ ਹੈ, ਉਹ ਚਾਰਾਂ ਦੇ ਵਿੱਚ ਇੱਕ ਬੱਚਾ ਵੀ ਦੱਸਿਆ ਜਾ ਰਿਹਾ ਹੈ ਔਰ ਬੁਰੀ ਤਰ੍ਹਾਂ ਜਿਹੜੇ ਝੁਲਸ ਚੁੱਕੇ। ਚਾਰਾਂ ਜਣਿਆਂ ਨੂੰ ਸਿਵਲ ਹਸਪੀਟਲ ਦੇ ਵਿੱਚ ਸਥਾਨਕ ਲੋਕਾਂ ਵੱਲੋਂ ਪਹੁੰਚਾਇਆ ਗਿਆ। ਆਪਾਂ ਇੱਥੋਂ ਦੇ ਲੋਕਾਂ ਨਾਲ ਹੀ ਗੱਲ ਕਰਦੇ, ਕੀ ਹੋਇਆ ਕੀ ਹੈ ਭਾਜੀ, ਕੀ ਹੋਇਆ ਕੀ ਇੱਥੇ?
ਹੋਇਆ ਇੱਥੇ ਚੰਗਾ ਭਲਾ ਸਾਰੇ ਖੇਡਣ, ਬੱਚਾ ਖੇਡਣ ਡਿਆ ਸੀ ਆਪਣੇ ਕੋਈ, ਤੇ ਸਾਰੇ ਲੋਕੀ ਆਪਣੇ ਜਿਵੇਂ ਰੋਜ਼ ਮਰਾ ਬੈਠੇ ਹੁੰਦੇ ਸੀ ਕੁਰਸੀ ਡਾਹ ਕੇ, ਜਿਵੇਂ ਭਾਜੀ ਬੈਠੇ ਨੇ, ਤੇ ਕੁਰਸੀ ਦਾ ਬੈਠੇ ਤੇ ਗੈਸ ਪਾਈਪ ਲਾਈਨ ਇੱਥੇ ਹੈਗੀ ਹੈ। ਏਅਰਟੈਲ ਵਾਲੇ ਕੰਮ ਕਰਨ ਡਏ ਹਨ ਸਵੇਰ ਦਾ, ਉਹਨਾਂ ਨੇ ਕੋਈ ਪਰਮਿਸ਼ਨ ਨਹੀਂ ਲਈ ਕਿਤੋਂ।
ਤੇ ਇਹਨਾਂ ਨੇ ਤਾਰਾਂ ਤੂਰਾਂ ਉੱਥੋਂ ਪਾਣੀ ਸਟਾਰਟ ਕੀਤੀਆਂ, ਉਹਨਾਂ ਕਰਕੇ ਹਾਦਸਾ ਹੋ ਗਿਆ। ਹਾਦਸਾ ਐਡਾ ਜ਼ਬਰਦਸਤ ਹੋਇਆ, ਬਹੁਤ ਤਗੜਾ ਬਲਾਸਟ ਹੋਇਆ। ਇੱਕ ਤੇ ਵੇਖੋ ਦੀ ਉਧਰ ਮਾੜਾ ਕੈਮਰਾ ਕਰਕੇ ਵੇਖੋ, ਸਾਰੇ ਸ਼ੀਸ਼ੇ ਟੁੱਟ ਗਏ, ਏਸੀ ਸੜ ਗਿਆ। ਇੱਕ ਬੰਦਾ ਕੁਰਸੀ ਬਣਾਉਣ ਆਇਆ ਦਾ ਸੀ ਵਿਚਾਰਾ ਯੂਪੀ ਤੋਂ।
ਦੱਸਿਆ ਉਹ ਪ੍ਰਵਾਸੀ ਕਹਿੰਦੇ ਕਿ ਪੂਰੀ ਤਰ੍ਹਾਂ ਮੈਂ ਝੁਲਸ ਗਿਆ।
ਪ੍ਰਵਾਸੀ ਯੂਪੀ ਦਾ ਸੀ। ਹਾਂਜੀ, ਉਹ ਬਿਲਕੁਲ ਝੁਲਸ ਗਿਆ, ਉਹ ਉੱਥੇ ਗਿਆ ਸਿਵਲ ਹਸਪੀਟਲ। ਇੱਕ ਆ ਇਹਨਾਂ ਤੇ ਕਰਿਆਨੇ ਵਾਲੇ ਦਾ ਭਰਾ ਸੀ ਕਾਕੂ, ਉਹਦੀ ਤਾਈ ਤਾਈ ਲੱਤ ਟੁੱਟੀ ਤੇ ਵਿਚਾਰਾ ਉਹ ਸੜ ਗਿਆ, ਉਹ ਵੀ ਸਿਵਲ ਹਸਪਤਾਲ। ਬੱਚੇ ਨੂੰ ਲੈ ਕੇ ਮਰਵਾਹੇ ਦੇ, ਤੇ ਜਿਹੜਾ ਉਹ ਮੁੰਡਾ ਬਹੁਤ ਸੜ ਗਿਆ, ਉਹਨੂੰ ਲੈ ਕੇ ਅਮਨਦੀਪ ਦੇ ਹਸਪਤਾਲ ਅੰਮ੍ਰਿਤਸਰ।
ਬਿਲਕੁਲ, ਦੋ ਜਣੇ ਸੀਰੀਅਸ ਨੇ, ਹੋਰ ਵੀ ਲੋਕ ਨੇ ਇੱਥੇ।
ਆ ਭਾਜੀ
ਭਾਜੀ, ਤੁਸੀਂ ਇੱਥੇ ਮੌਕੇ ਤੇ ਸੀ?
ਬਲਾਕ ਪ੍ਰਧਾਨ ਬਾਬਾ।
ਮੌਕੇ ਤੇ ਸੀ ਤੁਸੀਂ ਇੱਥੇ?
ਮੈਂ ਕਰਨਾ ਕਰ।
ਹਾਂਜੀ, ਤੁਸੀਂ ਮੌਕੇ ਤੇ ਸੀ ਇੱਥੇ?
ਹਾਂਜੀ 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 ਹਾਂਜੀ।
ਕੀ ਹੋਇਆ ਕੀ ਭਾਜੀ?
ਇਹ ਨਾ ਏਅਰਟੈਲ ਦਾ ਕੰਮ ਚੱਲ ਰਿਹਾ ਸੀ ਇੱਥੇ।
ਜੀ।
ਇਹਨਾਂ ਨੂੰ ਅਸੀਂ ਸਵੇਰੇ ਘਰੋਂ ਨਿਕਲਦਿਆਂ ਸਾਰ ਬਾਹਰ ਇਹ ਗੱਲ ਕਹੀ ਮੈਂ ਆ ਕੇ ਕਿ ਮੈਂ ਕਿਹਾ ਥੱਲੇ ਪਾਈਪਾਂ ਬਹੁਤ ਪਈਆਂ ਨੇ, ਧਿਆਨ ਦੇ ਨਾਲ ਕੰਮ ਕਰਿਓ, ਗੈਸ ਪਾਈਪਲਾਈਨ ਵੀ ਥੱਲੇ ਹੈਗੀ, ਗੈਸ ਪਾਈਪਲਾਈਨ ਵੀ ਥੱਲੇ ਹੈਗੀ।
ਪਰਮਿਸ਼ਨ ਨਹੀਂ ਲਈ ਇਹਨਾਂ ਨੇ।
ਕਹਿੰਦੇ ਨਹੀਂ ਨਹੀਂ ਭਾਜੀ, ਇਹ 6 ਫੁੱਟ ਥੱਲੇ ਜਾਣੀ ਹੈ ਪਾਈਪ, 6 ਫੁੱਟ ਥੱਲੇ ਜਾਣੀ। ਮੈਂ ਕਿਹਾ ਚਲੋ ਤੁਹਾਡੀ ਮਰਜ਼ੀ ਹੈ। ਤੇ ਉਹ ਦੁਪਹਿਰ ਹੁੰਦਿਆਂ ਹੁੰਦਿਆਂ ਹਾਦਸਾ ਹੋ ਗਿਆ। ਇਹਨਾਂ ਨੇ ਆਪਣੀ ਮਸ਼ੀਨ ਲਾਈ, ਉਹ ਵਰਮਾ ਜਾ ਕੇ ਗੈਸ ਪਾਈਪਲਾਈਨ ਨੂੰ ਲੱਗਾ, ਪਤਾ ਨਹੀਂ ਇੱਥੋਂ ਲੱਗਾ ਕਿ ਕਿੱਥੋਂ ਲੱਗਾ, ਰਾਹ ਗੈਸ ਨੂੰ ਇੱਥੋਂ ਮਿਲਿਆ ਬਾਹਰ ਨਿਕਲਣ ਨੂੰ ਲੀਕੇਜ ਦਾ।
ਇਹ ਕਹਿੰਦੇ ਮੇਨ ਹੋਲ 'ਚ ਜਿਵੇਂ ਅੱਗ ਹੀ ਨਿਕਲੀ ਹੈ।
ਅੱਗ ਨਿਕਲੀ, ਇਹ ਪੈ ਗਈ ਦੁਕਾਨਾਂ ਨੂੰ, ਦੁਕਾਨਾਂ ਦੇ ਅੰਦਰ ਬੰਦੇ ਬੈਠੇ ਸੀ, ਸਾਰੇ ਜਾਣੇ ਪੂਰੀ ਤਰ੍ਹਾਂ ਝੁਲਸ ਗਏ। ਹਾਂਜੀ, ਤੇ ਉਸ ਟਾਈਮ ਸਕੂਲ ਦੀ ਛੁੱਟੀ ਦਾ ਟਾਈਮ ਹੋਇਆ ਸੀ, ਬੱਚੇ ਸਾਰੇ ਰੋਡ ਤੋਂ ਲੰਘਣ ਡੇ ਸੀ, ਇੱਥੇ ਹਫੜਾ ਦਫੜੀ ਪਈ ਹੋਈ।
ਭਾਜੀ, ਦੱਸਦੇ ਪਏ ਕਿ ਜਦੋਂ ਬਲਾਸਟ ਹੋਇਆ ਉਦੋਂ ਮਤਲਬ ਪਹਿਲੇ ਤਾਂ ਸਮਝ ਹੀ ਨਹੀਂ ਲੱਗੀ ਕਹਿੰਦੇ ਕਿਸੇ ਨੂੰ ਕਿ ਕੀ ਹੋ ਕੀ ਰਿਹਾ।
ਹਾਂਜੀ, ਨਹੀਂ ਸਮਝ ਲੱਗੀ ਕਿ ਹੋ ਕੀ ਗਿਆ। ਲੋਕੀ ਦੁਕਾਨਦਾਰ ਇਹਨਾਂ ਨੂੰ ਕਹਿ ਵੀ ਰਹੇ ਨੇ ਕਿ ਸਮੈਲ ਬਹੁਤ ਆ ਰਹੀ ਹੈ, ਸਮੈਲ ਬੜੀ ਆਉਣ ਡਈ ਜੇ ਗੈਸ ਦੀ, ਤੇ ਇਹਨਾਂ ਨੇ ਅਣਗਹਿਲੀ ਕਰਤੀ। ਜਦੋਂ ਅੱਗ ਨਿਕਲੀ ਹੈ ਤੇ ਇਹ ਹਫੜਾ ਦਫੜੀ ਦੇ ਵਿੱਚ ਸਾਰੇ ਜਾਣੇ ਦੌੜ ਗਏ ਨੇ ਮੁੜ ਕੇ ਆਪਣਾ ਸਾਰਾ ਸਮਾਨ ਛੱਡ ਕੇ।
ਉਹ ਬੰਦੇ ਜਿਹੜੇ ਕੰਮ ਕਰ ਰਹੇ ਸੀ ਉਹ ਭੱਜ ਗਏ।
ਉਹ ਦੌੜ ਗਏ, ਸਾਰੇ ਬੰਦੇ ਦੌੜ ਗਏ ਨੇ, ਇਹਨਾਂ ਦਾ ਸਮਾਨ ਜ਼ਬਤ ਕਰ ਲਿਆ, ਉਹ ਥਾਣੇ ਲਵਾਤਾ।
ਓਕੇ, ਤੇ ਪੁਲਿਸ ਪ੍ਰਸ਼ਾਸਨ ਵੀ ਹੋ ਕੇ ਗਏ ਸੀ?
ਹਾਂਜੀ, ਪ੍ਰਸ਼ਾਸਨ ਸਾਰਾ, SHO ਸਾਹਿਬ ਆਏ, ਚੌਂਕੀ ਇੰਚਾਰਜ ਆਏ, ਡਿਪਟੀ ਸਾਹਿਬ ਆਏ, SDM ਸਾਹਿਬ ਆਏ, ਸਾਰੇ ਮੌਕੇ ਦੇ ਅਫਸਰ ਆਏ, ਫਾਇਰ ਬ੍ਰਿਗੇਡ, ਐਂਬੂਲੈਂਸ, MLA ਸਾਹਿਬ ਦੇ ਬ੍ਰਦਰ ਵੀ ਮੌਕੇ ਤੇ ਆਏ।
ਹੁਣ ਇਸ ਵੇਲੇ ਲੀਕੇਜ ਬੰਦ ਹੈ? ਹੁਣ ਲੀਕੇਜ ਬੰਦ ਹੈ ਇਸ ਵੇਲੇ?
ਇਸ ਟਾਈਮ ਵੀ 100-100 ਫੁੱਟ ਤੀਕਾਂ ਘਰਾਂ ਦੇ ਵਿੱਚ ਜਾ ਕੇ ਤੇ ਸਮੈਲ ਆ ਰਹੀ ਕਮਰਿਆਂ ਦੇ ਵਿੱਚੋਂ, ਅਜੇ ਵੀ ਕਮਰਿਆਂ 'ਚ ਸਮੈਲ ਆਉਂਦੀ, ਅਜੇ ਵੀ ਡਰ ਦਾ ਮਾਹੌਲ ਹੈ ਸਾਰਿਆਂ ਦੇ ਵਿੱਚ, ਗਲੀ ਵਾਲਿਆਂ 'ਚ, ਮੁਹੱਲੇ ਵਾਲਿਆਂ ਦੇ ਵਿੱਚ।
ਹਜੇ ਵੀ ਲੱਗਦਾ ਕਿ ਉਹ ਲੀਕੇਜ ਪ੍ਰੋਪਰ ਬੰਦ? ਬਿਲਕੁਲ, ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਉਹ ਦੇਖ ਕੇ ਅੰਦਰ ਦਿਖਾਵੇ ਜਾ ਕੇ ਮੌਕੇ ਤੇ ਕਿ ਕਿਵੇਂ ਉਹ ਦੁਕਾਨਾਂ ਦੇ ਅੰਦਰ ਵੀ ਬਲਾਸਟ ਦਾ ਅਸਰ, ਜਿਹੜਾ ਬਲਾਸਟ ਕਹਿੰਦੇ ਗੈਸ ਦੇ ਨਾਲ ਬਲਾਸਟ ਹੋਇਆ, ਗੈਸ ਪਾਈਪ ਲੀਕ ਹੁੰਦੀ ਹੈ ਤਾਂ ਉਸ ਤੋਂ ਬਾਅਦ ਬਲਾਸਟ ਹੁੰਦਾ। ਤਾਂ ਆਪਾਂ ਦੇਖਦੇ ਹਾਂ ਅੰਦਰ ਦੀਆਂ ਤਸਵੀਰਾਂ ਨਜ਼ਦੀਕ ਤੋਂ ਵੀ ਕਿ ਕਿਵੇਂ ਦੇ ਹਾਲਾਤ ਹੋਣਗੇ, ਕਿਉਂਕਿ ਇਸ ਬਲਾਸਟ ਦੇ ਨਾਲ ਦੂਰ ਤੱਕ ਜਿਹੜੇ ਕੈਂਕਰਾਂ, ਜਿਹੜੀਆਂ ਸ਼ੀਸ਼ੇ ਦੀਆਂ ਕੈਂਕਰਾਂ ਵੀ ਦਿਖ ਰਹੀਆਂ, ਸ਼ੀਸ਼ਾ ਖਿਲਰਿਆ ਹੋਇਆ ਦੁਕਾਨਾਂ ਦਾ ਬਾਹਰ। ਔਰ ਦੁਕਾਨਾਂ ਦਾ ਦਫ਼ਤਰ ਸੀ ਕਹਿੰਦੇ, ਜਿਹੜਾ ਦਫ਼ਤਰ ਜਿਹਦੇ ਅੰਦਰ ਤਿੰਨ ਜਣੇ, ਦੋ ਜਣੇ ਬੈਠੇ ਸੀ, ਉਹ ਦਫ਼ਤਰ ਦੇ ਅੰਦਰ ਤੱਕ ਜਿਹੜੀ ਆ ਉਹ ਅੱਗ ਦਾ ਅਸਰ ਦੇਖਣ ਨੂੰ ਮਿਲਿਆ। ਤਸਵੀਰਾਂ ਦੇਖ ਹੀ ਸਕਦੇ ਹੋ ਤੁਸੀਂ ਕਿ ਕਿਵੇਂ ਜਿਹੜੀ ਹੈ ਪੂਰਾ ਦਫ਼ਤਰ ਹੀ ਉਸ ਅੱਗ ਦੀ ਚਪੇਟ ਦੇ ਵਿੱਚ ਆਇਆ, ਪਰ ਭੱਜ ਕੇ ਲੋਕਾਂ ਨੇ ਜਾਨ ਬਚਾਈ ਹੈ ਦੁਕਾਨਾਂ ਦੇ ਅੰਦਰੋਂ।
ਬਸ ਜੀ ਬਸ ਬਸ। ਬੜੀ ਅਸੀਂ ਕੱਪੜੇ ਲਾਏ ਉਹਨਾਂ ਦੇ।
ਹਾਂਜੀ ਹਾਂਜੀ, ਕਿੱਦਾਂ ਦਾ ਭਾਜੀ ਪੂਰਾ ਬਿਲਕੁਲ ਹਾਲਾਤ?
ਹਾਂਜੀ ਹਾਂਜੀ, ਬਹੁਤ ਯਕਦਮ ਮੈਂ ਭੱਜ ਵੀ ਗਏ, ਪਰ ਡਰ ਕੇ ਫੇਰ ਆਏ ਦੁਬਾਰਾ।
ਪਰ ਬਹੁਤ ਜ਼ਿਆਦਾ ਕੰਮ।
ਤੁਸੀਂ ਮੌਕੇ ਤੇ ਸੀ ਉਸ ਵੇਲੇ? ਕਹਿੰਦੇ ਉਹ ਜਿਹੜਾ ਅੰਦਰੋਂ ਹੀ ਭੱਜ ਕੇ ਕੱਪੜੇ ਲਾ ਕੇ।
ਅੰਦਰੋਂ ਅੱਗ ਲੱਗੀ, ਬਹੁਤ ਤਗੜੀ ਅੱਗ ਲੱਗੀ ਸੀਗੇ, ਵੇਖ ਕੇ ਬਹੁਤ ਡਰ ਹੋ ਗਿਆ।
आपका गैस पाइप तो है ना?
सर, गैस पाइप है, मगर अभी सिचुएशन जो है।
आप गुजरात गैस पाइप से ही है ना? यहाँ पे गैस पाइप लीक हुआ है, आपकी जिम्मेवारी बनती है, क्योंकि भाई साहब, आपका गैस पाइप लीक हुआ है तो जिम्मेवारी तो आपकी है ना?
सर, यहाँ पे ना अभी सर, यहाँ पे ना एक हादसा हुआ है।
ਤੁਸੀਂ ਦੇਖ ਹੀ ਸਕਦੇ ਹੋ ਕਿ ਜਿਹੜੀ ਅਧਿਕਾਰੀ ਨੇ ਗੈਸ ਪਾਈਪ ਏਜੰਸੀ ਦੇ, ਉਹ ਵੀ ਨਹੀਂ ਬੋਲਣ ਲਈ ਤਿਆਰ। ਇੰਨਾ ਵੱਡਾ ਹਾਦਸਾ ਹੁੰਦਾ ਹੈ। ਤੁਸੀਂ ਆਏ ਹੋ ਮੌਕੇ ਤੇ, ਤੁਸੀਂ ਦੱਸ ਸਕਦੇ ਹੋ ਕਿਹਦੀ ਲਾਪਰਵਾਹੀ ਹੈ, ਕਿਵੇਂ ਲੀਕੇਜ ਹੋਈ ਹੈ?
सर, अभी सिचुएशन हमें मालूम नहीं है, ठीक है ना?
हाँ।
अभी क्या से कैसे हादसा हुआ है, पता नहीं अभी। अभी पहले देख रहे हैं। अभी तो हम सबसे पहले जो गैस लीकेज है उसको सेव कर रहे हैं, लोगों को सेव कर रहे हैं, बस इतना है।
लोग तो पहुंच चुके हैं हॉस्पिटल में, वो तो एक घंटे का ऊपर हो गया। आप कौन से लोगों को सेव कर रहे हैं? आप कौन से लोगों को सेव कर रहे हैं? आप कौन से लोगों को सेव कर रहे हैं? वो तो एडमिनिस्ट्रेशन पहुंचा हुआ था लोगों के लिए, पुलिस भी पहुंची हुई थी, एसडीएम पहुंचे।
ਸਰ, ਜਦੋਂ ਇਹਨਾਂ ਬੰਦੇ ਕੰਮ ਤੇ ਲੱਗੇ ਸੀ, ਉਦੋਂ ਕਿਹਾ ਵੀ ਇਹਨਾਂ ਨੂੰ ਕਿ ਬਾਲ ਬੰਦ ਕਰਾਓ, ਕੁਛ ਵੀ ਨਹੀਂ ਕੀਤਾ ਇਹਨਾਂ ਨੇ।
आप कहाँ पे थे? आपकी गैस पाइप लीक हो रही है लोगों के घरों में,
ਇਹਨਾਂ ਨੂੰ ਕਹਿੰਦੇ ਰਹੇ ਬਾਲ ਬੰਦ ਕਰੋ।
ਇਹਨੂੰ ਅੱਗ ਲੱਗੀ ਆ, ਉਹ ਵੀ ਨਾਲ ਹੀ ਉਹ ਉਹਨੇ ਕਿਹਾ ਵਾ।
लोगों के घरों में पाइप ਲੀਕ। ਤੁਸੀਂ ਦੇਖ ਹੀ ਸਕਦੇ ਹੋ ਕਿ ਜਿਹੜੀ ਗੈਸ ਕੰਪਨੀ ਜਿਨ੍ਹਾਂ ਦਾ ਪਾਈਪ ਲੀਕ ਹੋਇਆ, ਉਹ ਵੀ ਜਦੋਂ ਅਧਿਕਾਰੀ ਪਹੁੰਚੇ ਨੇ, ਉਹ ਮੇਰੇ ਨਾਲ ਨੇ, ਲੇਕਿਨ ਕੁਝ ਬੋਲਣ ਲਈ ਤਿਆਰ ਨਹੀਂ ਹੈ। ਤਸਵੀਰਾਂ ਜਗਬਾਣੀ ਤੇ ਐਕਸਕਲੂਸਿਵ ਦੇਖ ਰਹੇ ਹੋ ਕਿ अपना नाम तो बता दीजिए, अपना नाम तो बता दीजिए भाई, अपना नाम तो बता दीजिए, अपना नाम तो बता दीजिए।
ਕੁੱਟਣੀ ਪੈਣੀ ਨਾ। बात सुनो, बात सुनो, प्रेस रिपोर्टर आए ना, बात सुनो।
एक मिनट, एक मिनट यार, एक मिनट, अपना नाम तो बता दीजिए भाई साहब, अपना नाम तो बता दीजिए। मैं कोई आपके साथ जबरदस्ती नहीं कर रहा, मैं आपको पूछ रहा हूँ, यहाँ पे गैस पाइप लीक हुआ है, क्या रीजन है?
आनंद नाम है, आनंद नाम है भाई साहब मेरा।